ਆ ਟਕ ਟਕ ਤੂੰ ਲੈ ਲਾ ਵੀਹ ਰੁਪਈਏ।
ਚੱਲ ਆ ਮੈਨੂੰ ਮੇਲਾ ਭਾਣ ਵੀ ਜੱਫਾ ਪਾ ਲਾ।
ਪਾ ਭਾ ਨੂੰ ਵੀ ਪਾ ਲਾ ਬੱਫਾ, ਭਾ ਨੂੰ ਵੀ।
ਬੜੇ ਛੱਡਣ ਡਿਆ।
ਸਮਾਨ ਦੀ ਪੈਕਿੰਗ ਹੋ ਗਈ ਆ।
ਰੱਬ ਨੇ ਬਹੁਤ ਵਧੀਆ।
ਮੰਮੀ ਕਹਿਣ ਡਈ ਸੱਚ ਫੋਨ ਕਰੀ ਮੈਨੂੰ।
ਉਹਨੇ ਕਹਿੰਦੇ ਵੀ ਹੁਣ ਹੋ ਗਈ ਗੱਲ ਤੇਰੀ ਮੰਮੀ ਨਾਲ। ਉਹ ਹੁਣ ਬਟਾਲੇ ਜਾ ਕੇ ਕਹਿੰਦੇ ਲਾਉਣਾ।
ਪਟਾਲੇ ਆਉਣਾ ਜੀ।
ਨਹੀਂ ਨਹੀਂ, ਉਹਨੇ ਨਹੀਂ ਆਉਣਾ ਬਟਾਲੇ।
ਹਾਂ, ਹੁਣ ਕਿੱਥੇ ਨੇ ਆਉਣਾ।
ਹੁਣ ਵਿਚਾਰੀ ਕੋ ਮਿਲਿਆ ਨਹੀਂ ਜਾਣਾ।
ਆ ਚਾਬੀਆਂ ਤੇ ਇਹਦੇ ਨਾਲ ਬੰਨੀਆਂ, ਤੈਨੂੰ ਖੋਲਣਾ ਕਿੱਦਾਂ ਹੁਣ?
ਕੱਢ ਦੇ ਵਿੱਚੋਂ।
ਉਹ ਲੋਕ ਤੇ ਇਹ ਚੱਬ ਉਦਾਂ ਨੱਪੇ ਹੀ ਬਸ ਲੱਗਣੀ ਆ।
ਵਿੱਚੋਂ ਖੋਲ ਕੇ ਚਾਬੀ ਦੇ ਵਿੱਚ ਪਾ ਦੇਣੀ ਆ ਬੈਗ ਦੇ।
ਛੋਟੇ ਚ ਪਾਓ।
ਆਹੋ।
ਮਾੜਾ ਕੀਤਾ। ਆ ਗਿਆ ਚੰਗੀ ਤਰ੍ਹਾਂ।
ਆ ਲੈ ਫੜ, ਭੂਆ ਲੋ ਪਿਆ ਲੈ।
ਲੈ ਉਹ ਰਹਿਣ ਦੇ, ਉਹ ਥੋੜੇ ਕਰ ਦੇ ਭੂਆ, ਦੱਸ ਲੈ।
ਉਹ ਨਹੀਂ, ਉਹ ਥੋੜੇ ਹੀ ਆ ਤੂੰ ਤੂੰ ਮੈਨੂੰ ਜ਼ਿਆਦਾ ਦੇ ਦੀ ਦੂਜੀ ਵਾਰੀ ਆਏਗਾ ਤੇ।
ਉਹ ਮੰਨਿਆ ਕਰ। ਉਹ ਨਹੀਂ ਨਹੀਂ, ਤੂੰ ਕੋਈ ਗੱਲ ਨਹੀਂ, ਥੋੜੇ ਥੋੜੇ ਦੇ ਦੇ ਯਾਰ, ਉਹ ਥੋੜੇ ਦੇ ਦੇ ਐਵੇਂ ਹੀ ਇੱਥੇ ਥੋੜੇ।
ਨਹੀਂ, ਮੈਂ ਕਿਹਾ ਵੀਹ ਰੁਪਈਏ ਤਾਂ ਨਹੀਂ ਨਿਕਲ ਆਏ।
ਉਹ ਥੋੜੇ ਦੇ ਦੇ ਦੱਸਿਆ ਫਿਰ।
ਵੀਹਾਂ ਦਾ ਵੀ ਹਰਿਆ ਜਿਹਾ ਨੋਟ ਹੁੰਦਾ ਏ ਕਿ ਥੋੜੇ ਥੋੜੇ, ਅਗਲਾ ਥੋੜੇ ਵੇਖ ਕੇ ਵੀ ਕਹੀ ਜਾਂਦੇ ਆ ਥੋੜੇ ਦੇ ਦੇ।
ਮੈਂ ਅੱਗੇ ਵੇਖਣ ਡਈ ਵੀ ਖਰੇ ਵੀਹ ਰੁਪਈਏ ਨਿਕਲ ਆਏ ਆ। ਨਹੀਂ, ਇੰਨੇ ਬੜੇ।
ਲੈ
ਤੂੰ ਜਦੋਂ ਆਏਂਗਾ ਨਾ ਤੂੰ ਮੈਨੂੰ ਪੰਜ ਸੌ ਦਾ ਹੁਣ ਹਜ਼ਾਰ ਦੇ ਦੀ, ਪੰਜ ਸੌ
ਆਹੋ।
ਲੈ ਤੂੰ ਤੇ ਡਾਕ ਜਮਾ ਕਰਾਉਣੀ।
ਪਿਆਰ ਨਾਲ। ਕਹਿੰਦਾ ਤੂੰ ਡਬਲ ਕਰਨ ਦੀ ਤਾਂ ਹੀ। ਤੇ ਜਾ ਕੇ ਤੇ ਫੋਨ ਕਰ ਲਈ ਚੰਗਾ।
ਕੋਈ ਨਾ ਕੋਈ।
ਵੀਡੀਓ ਬਣਦੀ ਹੈ।
ਫੋਟੋ ਖਿੱਚ ਦੇਣਾ, ਚੱਲ ਵੀ ਫੋਟੋ ਖਿੱਚ ਲੈਣ।
ਵੇਖੀਏ ਕੋਈ ਰਹਿ ਤਾਂ ਨਹੀਂ ਗਿਆ ਕੁਛ।
ਜਿੰਨਾ ਤੱਕ ਬੰਦਾ ਪਹੁੰਚੇ।
ਚਲੋ ਆਈ ਜਾਓ।
ਨਹੀਂ, ਹੁਣ ਮੈਂ ਅੱਗੇ ਤੁਹਾਡੀ ਤਿਆਰੀ ਆ।
ਤੇ ਬੈਗ ਉੱਥੋਂ ਤੱਕ ਲੈ ਗਿਆ ਰੇੜ ਕੇ ਉਹ।
ਨਾ ਪੁੱਤ, ਚਲੀ ਜੂ ਕੋਈ ਤੇਰੇ ਉੱਤੇ।
ਆ ਜਾਓ, ਆ ਜਾਓ, ਆ ਜਾਓ।
ਮੈਂ ਕੀ ਆਈ, ਮੈਂ ਤੁਹਾਡੀ ਤਿਆਰੀ ਜਾਣ।
ਆਹੋ।
ਚਲੋ ਫਿਰ ਚਲੋ।
ਤੇ ਜਾਣਾ ਕਾਤੇ ਚੱਲੇ ਕਾਤੇ?
ਲਓ ਜੀ, ਤੁਸੀਂ ਵੀਡੀਓ ਵਿੱਚ ਦੇਖਦੇ ਹੋਵੋਗੇ ਵੀ ਕੌਣ ਬਾਹਰ ਜਾ ਰਿਹਾ ਵਾ, ਤੇ ਉਹ ਵੀ ਤੁਹਾਨੂੰ ਦੱਸਦੇ ਆ ਤੇ ਕਿਹਦੀ ਫਲੈਟ ਹੋਣੀ ਆ। ਤੇ ਇਹ ਆ ਮੇਰਾ ਭਤੀਜਾ ਤੇ ਇਹ ਚੱਲਿਆ ਦੁਬਈ। ਤੇ ਆਪਾਂ ਇਹਨੂੰ ਇੱਥੋਂ ਮਿਲਣ ਆਏ ਸੀ ਤੇ ਇੱਕ ਦਿਨ ਪਹਿਲਾਂ ਹੀ ਜਿਹੜਾ ਆਪਣੇ ਪਿੰਡੋਂ ਆ ਗਿਆ ਸੀ ਮੇਰੀ ਛੋਟੀ ਸਿਸਟਰ ਕੋਲ, ਤੇ ਫਿਰ ਆਪਾਂ ਇੱਥੇ ਮਿਲਣ ਆਏ ਸੀ। ਤੇ ਹੁਣ ਇਹ ਜਾਵੇਗਾ ਬਟਾਲੇ, ਇੱਥੇ ਮੇਰੀ ਮਾਸੀ ਦਾ ਮੁੰਡਾ ਚੜ੍ਹਾਉਣ ਜਾਏਗਾ ਤੇ ਫਿਰ ਬਟਾਲਿਓਂ ਜਿਹੜਾ ਦਿੱਲੀ ਤੇ ਦਿੱਲੀਓਂ ਫਲੈਟ ਹੋਵੇਗੀ ਕੱਲ੍ਹ। ਤੇ ਕਾਫੀ ਇਮੋਸ਼ਨਲ ਜਿਹਾ ਹੁੰਦਾ ਇਹ ਦਿਨ। ਚਲੋ ਵਾਹਿਗੁਰੂ ਤਰੱਕੀ ਬਖਸ਼ੇ, ਕੰਮ ਧੰਦੇ ਵੀ ਕਰਨੇ ਪੈਂਦੇ ਆ, ਕਿਉਂਕਿ ਇੰਡੀਆ ਵਿੱਚ ਪੜ੍ਹ ਲਿਖ ਕੇ ਨੌਕਰੀਆਂ ਤਾਂ ਮਿਲਦੀਆਂ ਨਹੀਂ ਤੇ ਫਿਰ ਬਾਹਰ ਨਿਕਲਣਾ ਪੈਂਦਾ ਵਾ ਢਿੱਡ ਬਾਰੇ, ਤੇ ਪਰਿਵਾਰ ਨੂੰ ਛੱਡਣਾ ਬਹੁਤ ਔਖਾ ਹੁੰਦਾ ਵਾ ਤੇ ਮਜਬੂਰੀਆਂ ਜਿਹੜੀਆਂ ਦੇ ਕਰਕੇ ਛੱਡਣਾ ਪੈਂਦਾ ਪਰਿਵਾਰ ਨੂੰ। ਚਲੋ ਮਹਾਰਾਜ ਤਰੱਕੀ ਬਖਸ਼ੇ, ਤੰਦਰੁਸਤੀਆਂ ਬਖਸ਼ੇ ਪਿਛਲੇ ਪਰਿਵਾਰ ਨੂੰ ਵੀ ਤੇ ਇਹਨੂੰ ਵੀ। ਤੇ ਪਿੰਡੋਂ ਇਹ ਸਾਰਿਆਂ ਨੂੰ ਮਿਲ ਕੇ ਆ ਗਿਆ ਸੀ ਪਹਿਲਾਂ ਇੱਕ ਦਿਨ, ਰਾਤ ਇੱਥੇ ਰਿਹਾ ਸੀ, ਬ੍ਰਦਰ ਮੇਰਾ ਛੱਡ ਗਿਆ ਸੀ ਕਿਉਂਕਿ ਉਹਨੂੰ ਵੀ ਜ਼ਰੂਰੀ ਕੰਮ ਸੀ, ਇਸ ਕਰਕੇ ਉਹ ਪਹਿਲਾਂ ਚਲ ਗਿਆ ਫਿਰ। ਤੇ ਮੰਮੀ ਆਪਣੀ ਨੂੰ ਵੀ ਮਿਲ ਆਇਆ ਸੀ, ਕਿਉਂਕਿ ਮੰਮੀ ਨੂੰ ਇਸ ਕਰਕੇ ਨਾਲ ਲੈ ਕੇ ਆਇਆ ਵੀ ਮੰਮੀ ਮੇਰੀ ਇਮੋਸ਼ਨਲ ਨਾ ਹੋ ਜਾਏ, ਕਿਉਂਕਿ ਫਿਰ ਇਹ ਟਾਈਮ 'ਤੇ ਇਮੋਸ਼ਨਲ ਬੰਦਾ ਹੋ ਜਾਂਦਾ, ਬੱਚੇ ਛੱਡੇ ਨਹੀਂ ਜਾਂਦੇ ਹੈਗੇ ਤੇ ਮਜਬੂਰੀਆਂ ਬੱਚਿਆਂ ਤੋਂ ਮਾਂ ਪਿਓ ਤੋਂ ਦੂਰ ਕਰ ਦਿੰਦੀਆਂ ਨੇ।
ਕੀ ਕਰਨਾ ਫਿਰ। ਤੇ ਇੱਥੇ ਸਾਰੇ ਕਹਿੰਦੇ ਸੀ ਵੀ ਇਹਦੀ ਮੰਮੀ ਨਾਲ ਗੱਲ ਕਰਵਾ ਦਿਓ, ਤੇ ਫੋਨ 'ਤੇ ਆਪਾਂ ਮੰਮੀ ਨਾਲ ਗੱਲ ਕਰਵਾਤੀ ਤੇ ਫਿਰ ਇਹ ਚਲ ਗਿਆ ਸੀ, ਫਿਰ ਆਪਾਂ ਵੀ ਆ ਗਏ ਸੀ।
ਨਹੀਂ, ਇਹਨੇ ਕਲਿਆਰਾ ਤੋੜਿਆ ਸੀਗਾ ਤੇ ਕੱਸ ਪੈਂਦੀ
ਸ਼ੋਭਾ, ਸ਼ੋਭਾ, ਚੱਲ ਆ, ਪੈਸੇ ਦੇ। ਕਿਉਂ ਦੇ ਪੈਸਾ,
ਮੈਂ ਵੀ ਇਹਨੂੰ ਫੋਨ ਲਾ ਕੇ ਤੇ ਉਹਨੂੰ ਵਧਾਈ ਦਈਏ।
ਦੇ ਪੈਸਾ, ਆਪਾਂ ਚੱਲੇ ਆ ਫਿਰ।
ਉਹਦੇ ਕੋਲ ਫੋਨ ਨਹੀਂ ਹੈਗਾ ਹਜੇ ਕੋਈ।
ਚੱਲ ਇਹ ਪਾ ਜੱਫਾ, ਉਹ ਪਾਪਾ ਨੂੰ ਕਹਿੰਦਾ ਦੇ।
ਮੈਂ ਨਹੀਂ ਲੈਣਾ। ਇੱਥੇ ਪਾ ਲਾ, ਇੱਥੇ ਇੱਥੇ ਜੇਬ 'ਚ ਪਾ ਲਾ।
ਹੋਰ ਕੋਈ ਨਹੀਂ ਹੈਗਾ।
ਪੀ ਪੀ ਲਵ ਨੇੜਾ ਹੋਣ ਡਿਆ।
ਉਹ ਕਿੱਥੇ ਪਾਉਣ ਕੀ ਜਾਂਦੇ ਕੱਢੇ
ਇੱਕ ਦਿਨ ਨਾ ਰਾਜਵੀਰ ਨੂੰ ਕਵੇ ਹੂਟਾ ਦੇ ਮੈਨੂੰ, ਰਾਜਵੀਰ ਕਹਿੰਦਾ ਪੈਸੇ ਲੈ ਲਾ, ਆਪਣੀ ਮਾਂ ਕੋ ਪੈਸੇ ਲੈ ਲਾ ਤੇ ਚੱਲ ਤੈਨੂੰ ਲੈ ਕੇ ਜਾਣਾ ਤੇਲ ਪਾਉਣ ਵਾਸਤੇ।
ਟੋਪੀ ਵੀ ਤੁਹਾਡੇ ਝੋਲੇ 'ਚ ਟੋਪੀ ਪਾਈ।
ਇੱਥੇ ਹੱਥ ਵਾਰ ਵਾਰ ਕੇ ਤੇ ਕਵੇ ਇੱਥੋਂ ਪੈਸੇ ਕੱਢ।
ਐ ਟਕ ਟਕ ਤੂੰ ਲੈ ਲਾ ਵੀਹ ਰੁਪਈਏ।
ਚੱਲ ਲਵ ਨੂੰ ਮਿਲ ਲਾ, ਭਾ ਨੂੰ ਵੀ ਜੱਫਾ ਪਾ ਲਾ,
ਓਏ ਤੂੰ ਕੱਦ ਬੜੇ ਛੱਡਣ ਡਿਆ ਓਏ।
ਪਾ ਭਾ ਨੂੰ ਵੀ ਪਾਲਾ ਬੱਫਾ, ਭਾ ਨੂੰ ਵੀ।
ਭਾ ਨੂੰ ਜੱਫਾ ਪਾ ਲਾ।
ਪਾ ਪਾ ਲਓ ਜੱਫਾ, ਜੱਫਾ ਪਾ ਲਓ, ਪਾ ਲਓ ਜੱਫਾ। ਇੱਥੇ
ਉਹਦੇ ਕੋਲ ਤਾਂ ਨੱਠ ਕੇ ਜਾਣਾ।
ਤੇ ਭਾ ਨੂੰ ਛੱਡ ਜਾ, ਤੇ ਭਾ ਨੂੰ ਛੱਡ ਜਾ।
ਭਾ ਨੂੰ ਛੱਡ ਕਿੱਦਾਂ ਜਾਈਏ, ਸਵੇਰੇ ਸਕੂਲੇ ਜਾਣਾ। ਛੁੱਟੀਆਂ ਪੈਣੀਆਂ ਫਿਰ ਆਪੇ ਆਜੂ ਦੋ ਕੁ ਦਿਨ।
ਮੈਂ ਪਾਉ ਤੇਰੇ ਵਾਲੇ ਥਾਂ ਵੀ ਹੋ ਕੇ ਆਈ।
ਛੁੱਟੀਆਂ ਨਵੇਂ ਸਾਲ ਦੀਆਂ ਪੈਣੀਆਂ ਨਾ, ਫਿਰ ਆਪੇ ਆਜੂ।
ਮੈਂ ਜਿੱਥੇ ਤੇਰਾ ਹੋਇਆ ਉੱਥੇ ਵੀ ਗਈ।
ਕਿੱਥੇ
ਜਿੱਥੇ ਤੇਰਾ ਹੋਇਆ
ਵਿਆਹ?
ਮੈਂ ਕ੍ਰਿਸ਼ਨ ਹੋਇਆ ਜਿੱਥੇ
ਅੱਛਾ ਅੱਛਾ, ਮੈਂ ਕਿਹੜਾ ਵਿਆਹ
ਜਿੱਥੇ ਵਿਆਹ ਤੇਰਾ ਕਿੱਥੇ ਹੋਇਆ?
ਘੋੜੇ ਘਰ।
ਕਾਦੀ ਮੇਰਾ ਠਾਕਾ ਨਹੀਂ ਲੱਗਾ। ਚਲੋ ਚਲੋ ਚੱਲੀਏ।
ਘੋੜੇ ਘਰ ਹੋਇਆ ਨਾ ਭੂਆ ਤੇਰਾ ਵਿਆਹ ਹਨਾ?
ਉਹ ਸਾਡਾ ਪੱਕਾ
ਹੈਂ?
ਘੋੜੇ ਘਰ ਹੋਇਆ।
ਬੋਲਦਾ। ਘੋੜੇ ਘਰ ਤੋਂ ਐਵੇਂ ਘੋੜੇ ਘਰ ਤੇ ਸਿਰਫ ਬਰਾਤ ਬਾਲੀ ਸੀ।
ਹਾਂ, ਘੋੜੇ ਘਰ ਬਰਾਤ ਹੀ ਲੱਗੀ, ਗਾਉਣ ਵਾਲਾ ਲੱਗਾ ਸੀ ਮੇਰੇ ਵਿਆਹ 'ਚ, ਗਾਉਣ ਵਾਲਾ ਵੀ ਲੱਗਾ ਸੀ।
ਉਹ ਹੀ
ਗਾਉਣ ਵਾਲੀ ਘੋੜੇ ਕੇ ਘਰ ਲੱਗੀ ਸੀ ਤੇ ਲਾਵਾਂ ਫੇਰੇ ਆਪਣੇ ਘਰ ਹੋਈਆਂ ਸੀ ਤੇ ਰੋਟੀ ਪਾਣੀ ਮੰਗਤ ਕੇ ਘਰ ਲੱਗਾ ਸੀ।
ਉਹ ਤਿੰਨ ਘਰ ਮੱਲੇ।
ਪਾੜ ਤੇ।
ਚਲੋ ਚੱਲੀਏਗਾ, ਚਲੋ ਚਲੋ।
ਵਿਆਹ ਗਾ ਤਿੰਨ ਘਰ ਬੈਕ ਬੁੱਕ ਕੀਤੇ ਇਹਨਾਂ।